ਕਹਿੰਦੇ sonalika ਵੀ ਕਰ ਗਿਆ ਹੱਥ ਖੜੇ ਤੇ ਬਾਲਾ ਜਿਹਾ ਮਾਰ ਗਿਆ। ਇੱਧਰ ਜੇਸੀਬੀ ਵਾਲਾ ਵੀਰ ਆ ਗਿਆ ਇਧਰਲੇ ਪਾਸੇ। ਇਹ ਪਤੰਦਰ ਫਿੱਟ ਹੀ ਰਹਿੰਦਾ ਬੈਠਾ, ਮੈਚ ਦਾ ਸਵਾਦ ਤਾਂ ਇਹ ਲਈ ਜਾਂਦਾ, ਇਹ ਕੱਢ ਦਿੱਤਾ ਧੱਕੇ ਧੁੱਕੇ ਨਾਲ ਬਾਹਰ। ਆ ਮਾੜਾ ਜਿਹਾ ਬਾਈ ਦੇਖਿਓ ਝਟਕਾ ਨਾ ਲੱਗ ਜੇ ਤੁਹਾਨੂੰ, ਜੇਸੀਬੀ ਆ ਗਈ।
ਜੇਸੀਬੀ ਦੇ ਨਾਲ ਹੋ ਜਾਊ।
ਚਲੋ ਜੀ।
ਹਾਂ ਬਾਈ ਜੀ, ਗੁਰਪ੍ਰੀਤ ਫਾਫੜੇ ਭਾਈ ਕੇ ਗੇਮ ਚੇਂਜਰ ਗਰੁੱਪ, ਇਹਨਾਂ ਵੀਰਾਂ ਦਾ ਦੂਸਰੇ ਟਰੈਕਟਰ ਬਾਈ ਅਰਜਨਾ ਦਾ ਦੱਸੋ ਕਰਾ।
ਬਾਟੀ ਪਹਿਲਾਂ ਲਿਆ, ਨਹੀਂ ਆਣੀ, ਨਹੀਂ ਬਣਨੀ ਗੱਲ, ਨਹੀਂ ਬਣਨੀ।
ਹਾਂ, Arjan tractor game changer group ਫਾਫੜ ਭਾਈ ਕੇ ਵਾਲੇ ਵਿੱਚ ਦਾ ਉਹ ਟਰੈਕਟਰ ਦਾ ਜਾਵੇ ਤੇ ਨਾਲ ਗਿੱਲ
ਚੱਲ ਇਹਦਾ ਪਤੰਦਰ ਵਿੱਚੋਂ ਕੱਢਣਾ ਹੀ ਔਖਾ ਹੋਇਆ ਪਿਆ ਹੈ ਓਏ, ਇਹਦਾ ਪਤੰਦਰ ਵਿੱਚੋਂ ਕੱਢਣਾ ਹੀ ਔਖਾ ਹੋਇਆ ਪਿਆ।
ਹੋਰ ਸਹੀ ਗੱਲ।
ਹੈਲੋ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਰਨੈਲ ਸਿੰਘ ਜੀ ਬਮਾਲ ਸਾਹਿਬ, ਉਹ ਜਲਦੀ ਹੀ ਸਟੇਜ ਤੇ ਪਹੁੰਚ ਜਾਣ।
ਕੋਈ ਗੱਲ ਨੀ। ਕੀ ਚੱਕਰ ਕੀ ਪੈ ਗਿਆ ਬਾਈ?
ਸਰਦਾਰ ਜਰਨੈਲ ਸਿੰਘ ਜੀ ਬਮਾਲ ਸਾਹਿਬ ਜਿੱਥੇ ਵੀ ਕਿਤੇ ਵਾਸ਼ਰੂਮ ਤੇ ਹੋਣ, ਉਹ ਜਲਦੀ ਸਟੇਜ ਤੇ ਪਹੁੰਚ
ਬਾਲਾ ਮਾਰ ਗਿਆ, ਸੈਲਫ ਨਹੀਂ ਚੱਕੀ ਦੁਬਾਰੇ, ਕੂਲੈਂਟ ਡੁੱਲ ਗਈ ਰੇਡੀਏਟਰ ਕੋਲੋਂ, ਬਾਲਾ ਮਾਰ ਗਿਆ।
ਕੂਲੈਂਟ ਡੁੱਲ ਗਈ, ਟਰੈਕਟਰ ਵਾਲਾ।
ਜਾਣ। ਨਾਲ ਹੀ ਜਗਤਾਰ ਸਿੰਘ ਜੀ ਮਾਨ, ਉਹ ਜਿੱਥੇ ਕਿਤੇ ਦਰਸ਼ਕਾਂ ਦੇ ਦਾਇਰੇ ਦੇ ਵਿੱਚ
ਸ਼ਾਇਦ ਅਜੇ ਬਾਈ ਨੇ ਪ੍ਰੋਪਰ ਦੱਸਿਆ ਨਹੀਂ, ਇਹ ਨਹੀਂ ਪਤਾ ਪਿਸਟਨ ਪੁਸਟਨ ਵੀ ਸੀਜ਼ ਹੋ ਗਿਆ ਹੋਵੇ ਕੋਈ।
ਓਕੇ, ਕੋਈ ਨਾ ਕੋਈ ਹੋਰ
ਖੜੇ ਹੋਣ, ਆ ਕੇ ਸਟੇਜ ਤੇ ਬਿਰਾਜਮਾਨ
ਕਿਉਂ ਸੂਈ
ਪ੍ਰੋਬਲਮ।
ਹੋਣ।
ਸਾਈ ਬਾਈ ਕਹਿੰਦਾ ਚੱਕੀ ਨਹੀਂ, ਟੈਂਪਰੇਚਰ ਲਈ ਨਹੀਂ ਪਤਾ ਪਿਸਟਨ ਸੀਜ਼ ਹੋ ਗਿਆ ਹੋਵੇ।
ਹਾਂ, ਬਹੁਤ ਬਹੁਤ ਧੰਨਵਾਦ ਬਾਈ ਜੀ।
ਅੱਛਾ ਅੱਛਾ,
ਪ੍ਰਦੀਪ ਓਪਾ ਟਰੈਕਟਰ ਤਿਆਰ ਕਰ ਲੈਂਦੇ ਵੀਰ।
ਕਿਉਂ ਨਹੀਂ ਤਾਂ ਗੇੜਾ ਆਉਂਦਾ, ਪਿਸਟਨ ਹਿੱਲਿਆ ਨਹੀਂ ਨਾਲੋਂ
ਸਹੀ ਗੱਲ ਆ ਬਾਈ। ਹਾਂ।
ਹਾਂ, ਪ੍ਰਦੀਪ।
ਜਗਾੜ।